ਕੀ ਤੁਸੀਂ ਕਦੇ ਹਲਦੀ ਦੀ ਖੇਤੀ ਨਾਲ ਗੰਨੇ ਦੀ ਫਸਲ ਫ੍ਰੀ ਲੈਣ ਬਾਰੇ ਸੁਣਿਆ ਹੈ? ਸ਼ਾਇਦ ਨਹੀਂ ਸੁਣਿਆ ਹੋਵੇਗਾ। ਸੋ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਇਸ ਤਕਨੀਕ ਦੀ ਕਾਢ ਕੱਢਣ ਵਾਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਮਲੋਹ ਕਸਬੇ ਦੇ ਸਫਲ ਕਿਸਾਨ ਰਿਪੂਦਮਨ ਸਿੰਘ ਨਾਲ।
ਅਸੀਂ ਜੀ ਪਹਿਲਾਂ ਹਲਦੀ ਦੀ ਇਕੱਲੀ ਫਸਲ ਲੈਂਦੇ ਸੀ, ਉਹ ਸਾਡੀ ਫਸਲ ਦਸੰਬਰ ਜਨ ਜਨਵਰੀ ਦੇ ਵਿੱਚ ਸੁੱਕ ਜਾਂਦੀ ਸੀ ਅਤੇ ਸੁੱਕਣ ਨਾਲ ਉਹਦਾ ਝਾੜ ਘੱਟ ਜਾਂਦਾ ਸੀ। ਫਿਰ ਮੈਂ ਕ ਮਾਹਿਰ ਮਾਹਿਰਾਂ ਤੋਂ ਪਤਾ ਕਰਿਆ, ਉਹ ਕਹਿੰਦੇ ਵੀ ਜਿਹੜੀ ਮਹਾਰਾਸ਼ਟਰ ਦੇ ਵਿੱਚ ਹਲਦੀ ਲੱਗਦੀ ਹੈ ਵੀ ਉਹ ਮਾਰਚ ਤੱਕ ਹਰੀ ਰਹਿੰਦੀ ਆ ਅਤੇ ਸਾਡੇ ਇੱਥੇ ਠੰਡ ਪੈਣ ਕਰਕੇ ਜਨਵਰੀ ਦੇ ਵਿੱਚ ਹਲਦੀ ਸੁੱਕ ਜਾਂਦੀ ਹੈ ਜੀ, ਉਹਦੇ ਕਰਕੇ ਉਹਦਾ ਝਾੜ ਘੱਟ ਜਾਂਦਾ ਜੀ। ਫਿਰ ਅਸੀਂ ਗੰਨਾ ਜੀ, ਗੰਨੇ ਦੀ ਫਸਲ ਇਹਦੇ ਵਿੱਚ ਬੀਜੀ ਹੈ ਜੀ। ਇਹਨਾਂ ਦਾ ਜੀ ਲਾ ਇੱਕ ਤਾਂ ਜੀ ਇਹਨਾਂ ਦਾ ਟਾਈਮ ਸੇਮ ਹੈ ਜੀ ਲਾਉਣ ਦਾ, ਉਹੀ ਅਪ੍ਰੈਲ ਮਾਰਚ ਅਪ੍ਰੈਲ ਦੇ ਵਿੱਚ ਦੋਨੋਂ ਫਸਲਾਂ ਲੱਗਦੀਆਂ ਨੇ ਜੀ ਅਤੇ ਵੱਢਣ ਦਾ ਟਾਈਮ ਵੀ ਸੇਮ ਹੈ ਜੀ, ਉਹ ਫਰਵਰੀ ਦੇ ਵਿੱਚ ਦੋਨੋਂ ਕੱਟੀਆਂ ਜਾਂਦੀਆਂ ਨੇ ਜੀ। ਅਤੇ ਇਹਨਾਂ ਨੂੰ ਜਿਹੜਾ ਖਾਦ ਪਾਉਣੀ ਹੈ ਜੀ, ਖਾਦ ਵੀ ਦੋਨਾਂ ਦੀ ਸੇਮ ਹੀ ਪੈ ਜਾਂਦੀ ਹੈ ਜੀ। ਅਤੇ ਇੰਟਰਕਰੋਪਿੰਗ ਫਸਲਾਂ ਲਓ ਜੀ, ਦੋ ਫਸਲਾਂ ਦੇ ਨਾਲ ਇੱਕ ਫਸਲ ਦਾ ਆਪਾਂ ਨੂੰ ਐਕਸਟਰਾ ਮਿਲ ਜਾਂਦੀ ਹੈ ਜੀ ਅਤੇ ਉਹਦੇ ਉਹ ਆਪਣਾ ਇੱਕ ਫਸਲ ਖਰਚੇ ਕੱਢ ਜਾਂਦੀ ਹੈ ਅਤੇ ਇੱਕ ਆਪਾਂ ਨੂੰ ਬਚ ਰਹਿੰਦੀ ਹੈ ਜੀ ਪੂਰੀ।
ਰਿਪੂਦਮਨ ਸਿੰਘ ਸ਼ੁਰੂ ਤੋਂ ਹੀ ਹਲਦੀ ਦੀ ਖੇਤੀ ਕਰਦਾ ਆ ਰਿਹਾ ਹੈ। ਸ਼ੁਰੂ ਤੋਂ ਹੀ ਹਲਦੀ ਦੀ ਖੇਤੀ ਤੋਂ ਵੱਧ ਝਾੜ ਲੈਣ ਬਾਰੇ ਤਜਰਬੇ ਕਰਦਾ ਰਹਿੰਦਾ ਸੀ। ਅੱਜ ਉਸ ਦੀ ਕਾਢ ਸਦਕਾ ਉਹ ਇੱਕ ਖੇਤ 'ਚੋਂ ਦੋ ਫਸਲਾਂ ਲੈ ਰਿਹਾ ਹੈ। ਇਸ ਤਕਨੀਕ ਨਾਲ ਜਿੱਥੇ ਹਲਦੀ ਦਾ ਝਾੜ ਵਧਿਆ, ਉੱਥੇ ਹੀ ਗੰਨੇ ਦੀ ਫਸਲ ਵੀ ਲੈਣ ਲੱਗਾ, ਜਿਸ ਨਾਲ ਗੰਨੇ ਤੋਂ ਉਸ ਨੂੰ ਵਾਧੂ ਆਮਦਨ ਮਿਲਦੀ ਹੈ। ਆਖਰ ਇਹ ਤਕਨੀਕ ਕੀ ਹੈ, ਕਿਸ ਤਰ੍ਹਾਂ ਕੰਮ ਕਰਦੀ ਹੈ, ਇਸ ਬਾਰੇ ਜਾਣਦੇ ਹਾਂ ਖੁਦ ਰਿਪੂਦਮਨ ਸਿੰਘ ਕੋਲੋਂ।
ਹਲਦੀ ਦਾ ਬੀਜ ਅੱਠ ਕੁਇੰਟਲ ਲੱਗਿਆ ਸਾਡਾ ਜੀ ਅਤੇ ਗੰਨੇ ਦਾ ਲੱਗਿਆ ਜੀ ਬਾਰਾਂ ਕੁਇੰਟਲ। ਅਤੇ ਇਹਦੇ ਵਿੱਚ ਸਾਡਾ ਜੀ ਦਸ ਵੱਟਾਂ ਅਸੀਂ ਲਾ ਦਸ ਫੁੱਟ ਤੋਂ ਬਾਅਦ ਦੋ, ਜਾਣੀ ਕਿ ਪੰਜ ਵੱਟਾਂ ਤੋਂ ਬਾਅਦ ਜੀ ਦੋ ਵੱਟਾਂ ਸਾਡੀਆਂ ਗੰਨੇ ਦੀਆਂ ਨੇ ਜੀ ਇਹਦੇ ਵਿੱਚ ਲੱਗੀਆਂ ਹੋਈਆਂ, ਇੱਕ ਵੱਟ ਦੋ ਫੁੱਟ ਦੀ ਹੈ ਜੀ। ਉਹਦੇ ਵਿੱਚ ਐਂ ਜੀ, ਹਲਦੀ ਜੇ ਹਲਦੀ ਬੀਜੀ ਹੋਇਆ ਤਾਂ ਇਹਨੂੰ ਕੋਈ ਕੀੜਾ ਅਤੇ ਫੰਗਸ ਗੰਨੇ ਨੂੰ ਬਿਲਕੁਲ ਕੋਈ ਨਹੀਂ ਲੱਗੀ ਹੈਗੀ ਜੀ। ਖਰਚੇ ਸਾਡੀ ਮਲਚਿੰਗ ਕਰਨਾ, ਸਾਡੀ ਗੜਾਈ ਨਹੀਂ ਕੋਈ ਹੋਈ ਹੈਗੀ ਜੀ। ਸਾਨੂੰ ਦੋ ਨਹੀਂ ਹਲਦੀ ਉੱਤੇ ਦੋ ਤਿੰਨ ਗੜਾਈਆਂ ਹੋ ਜਾਂਦੀਆਂ ਨੇ ਜੀ, ਉਹਦੇ ਵਿੱਚ ਸਾਨੂੰ ਫਾਇਦਾ ਹੋ ਹੋ ਗਿਆ ਜੀ। ਨਾਲ ਜਿਹੜੀ ਮਲਚਿੰਗ ਕਰੀ ਹੈ ਉਹ ਪਰਾਲੀ ਦੀ ਕਰੀ ਸੀ, ਉਹਦੀ ਉਹਦੀ ਵੀ ਗੰਨੇ ਦੇ ਨਾਲ ਖਾਦ ਬਣ ਗਈ ਜੀ।
ਹਲਦੀ ਦੀ ਫਸਲ ਤੋਂ ਗੰਨੇ ਦੀ ਵਾਧੂ ਫਸਲ ਲੈਣ ਵਾਲੇ ਰਿਪੂਦਮਨ ਦੀ ਇਸ ਤਕਨੀਕ ਦੀ ਖੇਤੀ ਮਾਹਿਰ ਵੀ ਪ੍ਰਸ਼ੰਸਾ ਕਰ ਰਹੇ ਨੇ।
ਜਿਹੜੀ ਗੰਨੇ ਦੀ ਫਸਲ ਹੈਗੀ ਆ, ਇਹ Farmer ਅੱਗੇ ਆਮ ਤੌਰ 'ਤੇ ਇਕੱਲੀ ਹਲਦੀ ਬੀਜਦੇ ਸੀਗੇ। ਸੋ ਅਸੀਂ ਇਹਨਾਂ ਨੂੰ ਕਿਹਾ ਕਿ ਜੇਕਰ ਆਪਾਂ ਦਸ ਫੁੱਟ ਦੇ ਉੱਤੇ ਦੋ ਲਾਈਨਾਂ ਗੰਨੇ ਦੀਆਂ ਲਾਈਏ ਤਾਂ ਉਹ ਗੰਨ ਜਿਹੜੀ ਹਲਦੀ ਆ ਉਹਦੇ 'ਤੇ ਕੋਈ ਫਰਕ ਨਹੀਂ ਪੈਣਾ, ਝਾੜ ਉਹ ਉਨਾ ਹੀ ਮਿਲੇਗਾ, ਪਰ ਆਪਾਂ ਐਡੀਸ਼ਨਲ ਜਿਹੜਾ ਹੈਗਾ ਗੰਨਾ ਦਸ ਜਿਹੜਾ ਦਸ ਫੁੱਟ 'ਤੇ ਬੀਜਿਆ ਹੋਇਆ ਉਹ ਆਪਾਂ ਇੱਕ ਵਾਧੂ ਕ੍ਰੌਪ ਲੈ ਲਾਂਗੇ। ਸਾਡੇ ਮਾਈਂਡ ਦੇ ਵਿੱਚ ਇਹ ਵੀ ਗੱਲ ਸੀ ਕਿ ਅਸੀਂ ਇਹਦੀ ਸਪੇਸਿੰਗ ਵਧਾ ਕੇ ਦੇਖੀਏ ਗੰਨੇ ਦੀ, ਤਾਂ ਕਿ ਇਹ ਮੈਕਸੀਮਮ ਜਿਹੜੀ ਹੈਗੀ ਆ ਲਾਈਟ ਉਹ ਗੰਨੇ ਦੇ ਪੱਤਿਆਂ ਦੇ ਉੱਤੇ ਪਵੇ ਅਤੇ ਗੰਨੇ ਦੀ ਗਰੋਥ ਸਾਨੂੰ ਲੱਗਦਾ ਕਿ ਜਿੰਨੀ ਆਮ ਹਾਲਾਤਾਂ ਦੇ ਵਿੱਚ ਹੋਣੀ ਚਾਹੀਦੀ ਆ ਕਿ ਉਸ ਤੋਂ ਥੋੜ੍ਹੀ ਜਿਹੀ ਵੱਧ ਹੋਊਗੀ, ਕਿਉਂਕਿ ਦੂਜੇ ਜਦੋਂ ਆਪਾਂ ਨੇੜੇ ਸਿਆੜ ਬੀਜਦੇ ਹਾਂ ਤਾਂ ਉੱਥੇ ਜਿਹੜੀ ਪ੍ਰੋਪਰ ਜਾਂ ਕਹਿ ਲਓ ਵੀ ਸਾਰੀ ਬੂਟਾ ਸਨਲਾਈਟ ਹਾਰਵੈਸਟ ਨਹੀਂ ਕਰ ਪਾਉਂਦਾ।
ਖੇਤੀ ਮਾਹਿਰਾਂ ਦਾ ਕਹਿਣਾ ਹੈ ਕਿ ਗੰਨੇ ਦੀ ਫਸਲ ਨਾਲ ਹਲਦੀ ਹੀ ਨਹੀਂ ਬਲਕਿ ਹੋਰ ਫਸਲਾਂ ਦੀ ਖੇਤੀ ਕਰਕੇ ਵੀ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਹੈ।
ਅਸੀਂ ਕਹਿੰਦੇ ਹਾਂ ਵੀ ਜੇਕਰ ਬੰ- ਕਿਸਾਨ ਨੇ ਹੁਣ ਗੰਨਾ ਬੀਜਣਾ ਤਾਂ ਉਹਨੂੰ ਕੱਲ ਕਦੇ ਵੀ ਸਿੰਗਲ ਕ੍ਰੌਪ ਦੇ ਤੌਰ ਤੇ ਨਾ ਬੀਜੇ, ਉਹਦੇ ਵਿੱਚ ਅੰਤਰ ਫਸਲਾਂ ਜ਼ਰੂਰ ਬੀਜੇ। ਜਿਵੇਂ ਕਿ ਹੁਣ ਅਸੀਂ ਦੇਖ ਰਹੇ ਹਾਂ ਕਿ ਜੀਰੀ ਦੀ ਕਟਾਈ ਤੋਂ ਬਾਅਦ ਜਿਹੜਾ ਗੰਨਾ ਬੀਜਿਆ ਜਾਣਾ, ਜਿਹਨੂੰ ਕਿ ਪੱਤਝੜ ਰੁੱਤ ਦਾ ਅਸੀਂ ਬਿਜਾਈ ਕਹਿੰਦੇ ਹਾਂ। ਸੋ ਉਹਦੇ ਵਿੱਚ ਜਿਵੇਂ ਕਿ ਕਣਕ ਹੋ ਗਿਆ ਜਾਂ ਸਰ੍ਹੋਂ ਹੋ ਗਈ ਅਤੇ ਛੋਲੇ ਹੋ ਗਏ, ਮਸਰੀ ਹੋ ਗਈ, ਮਟਰ ਹੋ ਗਏ, ਇਹ ਜਿਹੜੀਆਂ ਫਸਲਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਆਪਾਂ ਗੰਨੇ ਦੇ ਵਿੱਚ ਬੀਜ ਸਕਦੇ ਹਾਂ। ਸੋ ਕਈ ਕਿਸਾਨ ਜਿਹੜੇ ਹੈਗੇ ਨੇ ਸਾਡੇ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ, ਉਹ ਗੰਨੇ ਦੇ ਵਿੱਚ ਲਸਣ ਵੀ ਬੀਜ ਰਹੇ ਨੇ। ਸੋ ਲਸਣ ਜਿਹੜਾ ਹੈਗਾ ਉਹ ਬੜੇ ਵਧੀਆ ਤਰੀਕੇ ਨਾਲ ਜੇਕਰ ਆਪਾਂ ਬੀਜ ਦਈਏ ਤਾਂ ਚਾਲੀ ਕੁਇੰਟਲ ਦੇ ਕਰੀਬ ਉਹ ਬੜਾ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਲਸਣ ਲਾਇਆ ਹੋਇਆ ਨਿਕਲ ਜਾਂਦਾ।
ਅੱਜ ਪੰਜਾਬ ਨੂੰ ਖੇਤੀ ਸੰਕਟ ਚੋਂ ਕੱਢਣ ਲਈ ਲੋੜ ਹੈ ਖੇਤੀ 'ਚ ਅਜਿਹੇ ਹੀ ਤਜਰਬਿਆਂ ਦੀ, ਜਿਨ੍ਹਾਂ ਨਾਲ ਖੇਤੀ ਲਾਗਤਾਂ ਘੱਟ ਹੋਣ ਤੇ ਕਮਾਈ 'ਚ ਹੋਵੇ ਵਾਧਾ।